ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਆਪਣੀ ਕਹਾਣੀ ਦਾ ਨਾਮ ਹੈਗਾ ਮੜ੍ਹੀ ਦਾ ਦੀਵਾ। ਇਸ ਵਿੱਚ ਉਸ ਸਮੇਂ ਦੇ ਲੋਕਾਂ ਦੀ ਗੱਲ ਕੀਤੀ ਗਈ ਆ ਜੋ ਕਿ ਗਰੀਬੀ ਦੇ ਹੇਠਾਂ ਆਪਣਾ ਜੀਵਨ ਭੋਗ ਕਰਦੇ ਸੀਗੇ। ਹਾਂਜੀ, ਪੰਜਾਬ ਦੇ ਮਾਲਵੇ ਇਲਾਕੇ ਨਾਲ ਸੰਬੰਧਿਤ ਉਹਨਾਂ ਲੋਕਾਂ ਦੀ ਕਹਾਣੀ ਨੂੰ ਪੇਸ਼ ਕਰਦਾ ਜੋ ਉਸ ਸਮੇਂ ਦੀ ਪੰਜਾਬ ਦੀ ਜਾਗੀਰਦਾਰੀ ਪ੍ਰਥਾ ਨਾਲ ਜੂਝਦੇ ਹਨ। ਇਹ ਲੋਕ ਹੱਡ ਤੋੜਵੀਂ ਮਿਹਨਤ ਕਰਨ ਦੇ ਬਾਵਜੂਦ ਵੀ ਅੰਤ ਦੀ ਗਰੀਬੀ ਦਾ ਜੀਵਨ ਭੋਗਦੇ ਸੀ। ਨਾਵਲਕਾਰ ਨੇ ਇਸ ਵਿਚਲੇ ਕਹਾਣੀਕਾਰ ਦੇ ਮੁੱਖ ਪਾਤਰ ਜਗਸੀਰ ਸਿੰਘ ਤੇ ਉਸਦੀ ਮਾਂ ਨੰਦੀ ਸਿੰਘ ਦੇ ਡੂੰਘੇ ਸੰਤਾਪ ਦੀ ਕਥਾ ਨੂੰ ਉਲੀਕਣ ਦਾ ਯਤਨ ਕੀਤਾ ਹੈ। ਇਸ ਵਿਚਲੇ ਪੇਂਡੂ ਲੋਕ ਦਿਆਨਤਦਾਰ, ਭੋਲੇ ਭਾਲੇ ਤੇ ਵਫਾਦਾਰ ਹੋਣ ਦੇ ਬਾਵਜੂਦ ਵੀ ਉਸ ਸਮੇਂ ਗਰੀਬੀ ਦਾ ਸੰਤਾਪ ਭੋਗਦੇ ਸਨ, ਪਰ ਆਪਣੀ ਮਿੱਟੀ ਦੇ ਮੋਹ ਨਾਲ ਪੂਰੀ ਸ਼ਿੱਦਤ ਨਾਲ ਬੱਝੇ ਰਹਿੰਦੇ ਸੀ। ਇਹ ਜ਼ਿੰਦਗੀ ਭਰ ਆਪਣੀਆਂ ਸੱਧਰਾਂ ਤੇ ਇੱਛਾਵਾਂ ਦਾ ਹਮੇਸ਼ਾ ਗਲਾ ਘੋਟਦੇ ਰਹਿੰਦੇ ਸੀ, ਪਰ ਸੰਘਰਸ਼ ਕਰਨ ਪ੍ਰਤੀ ਜਾਗਰੂਕ ਨਹੀਂ ਹੁੰਦੇ ਸਨ। ਇਸ ਕਹਾਣੀ ਦੇ ਮੁੱਖ ਪਾਤਰ ਜਗਸੀਰ ਦੀ ਮਾਂ, ਜਿਸ ਦਾ ਨਾਂ ਨੰਦੀ ਸੀ, ਆਪਣੀ ਝੁਕੀ ਹੋਈ ਕਮਰ ਤੇ ਕੰਬਦੀ ਹੋਈ ਦੇਹ ਨਾਲ ਡੰਗੋਰੀ ਫੜੀ ਛੁੱਟੀ ਦੇ ਘਰ ਆਉਂਦੀ ਹੈ। ਨੰਦੀ ਨੂੰ ਆਪਣੇ ਵਿਹੜੇ ਵਿੱਚ ਬੈਠਿਆਂ ਹੀ ਝੋਲਾ ਪੈ ਜਾਂਦਾ ਹੈ ਕਿ ਕੋਈ ਬੰਦਾ ਛੁੱਟੀ ਦੇ ਘਰੋਂ ਨਿਕਲ ਕੇ ਵਹੀ ਵੱਲ ਤੁਰਿਆ ਜਾਂਦਾ ਹੈ। ਨੰਦੀ ਨੇ ਜਦੋਂ ਉਸਨੂੰ ਇਸ ਬਾਰੇ ਪੁੱਛਿਆ ਤਾਂ ਉਸਨੇ ਕਿਹਾ ਕਿ ਉਸਦਾ ਭੂਆ ਦਾ ਪੁੱਤਰ ਆਪਣੀ ਮੁਟਿਆਰ ਧੀ ਲਈ ਘੁੱਦੇ ਦੇ ਮੁੰਡੇ ਨੂੰ ਵੇਖਣ ਆਇਆ ਸੀ। ਇਹ ਸੁਣ ਕੇ ਨੰਦੀ ਨੂੰ ਆਪਣੇ ਪੁੱਤਰ ਦੇ ਵਿਆਹ ਦਾ ਗਮ ਬਹੁਤ ਜ਼ਿਆਦਾ ਖਾਂਦਾ ਹੈ। ਉਸਦਾ ਜਗੀਰ ਅੰਦਰੋਂ ਖੌਲ ਉੱਠਦਾ ਹੈ। ਉਹ ਸੋਚਦੀ ਹੈ ਕਿ ਮੇਰਾ ਪੁੱਤਰ ਜਗਸੀਰ ਬਿਆਲੀ ਕੁ ਵਰ੍ਹਿਆਂ ਦਾ ਹੋ ਚੁੱਕਾ ਹੈ। ਇਸ ਤੋਂ ਇਲਾਵਾ ਜਗਸੀਰ ਦਾ ਵਿਆਹ ਨਾ ਹੋਣ ਦਾ ਕਾਰਨ ਉਸਦਾ ਗਰੀਬ ਹੋਣਾ ਤੇ ਛੋਟੀ ਜਾਤ ਨਾਲ ਸੰਬੰਧਿਤ ਹੋਣ ਕਰਕੇ ਤੇ ਨਾਨਕਿਆਂ ਦਾ ਨਾ ਹੋਣਾ ਵੀ ਕਾਰਨ ਹੈ। ਨੰਦੀ ਵੀ ਉੱਚਾ ਸੁਣਦੀ ਸੀ, ਜਿਸ ਕਾਰਨ ਕੋਈ ਵੀ ਔਰਤ ਉਸ ਕੋਲ ਬੈਠ ਕੇ ਰਾਜ਼ੀ ਨਹੀਂ ਹੁੰਦੀ ਸੀ।
ਇਸ ਕਰਕੇ ਕੋਈ ਵੀ ਉਹਦੇ ਕੋਲ ਬੈਠਣਾ ਪਸੰਦ ਨਹੀਂ ਸੀ ਕਰਦਾ। ਨੰਦੀ ਦੀਆਂ ਆਪਣੇ ਖੁਦ ਦੇ ਚਾਰ ਧੀਆਂ ਤੇ ਇੱਕੋ ਇੱਕ ਪੁੱਤਰ ਜਗਸੀਰ ਸੀ। ਉਸ ਨੇ ਖੂਬ ਚਾਵਾਂ ਨਾਲ ਤੇ ਤਕਲੀਫ਼ਾਂ ਨਾਲ ਉਸ ਨੂੰ ਪਾਲ-ਪੋਸ ਕੇ ਵੱਡਾ ਕੀਤਾ, ਪਰ ਉਸ ਦਾ ਵਿਆਹ ਨਾ ਕਰਵਾ ਸਕੀ। ਪੰਦਰਾਂ ਕੁ ਵਰ੍ਹੇ ਪਹਿਲਾਂ ਜਗਸੀਰ ਦਾ ਪਿਓ ਮਰ ਚੁੱਕਾ ਸੀ। ਨੰਦੀ ਨੇ ਬੜੇ ਹੀ ਤਰਲੇ-ਮਿੰਨਤਾਂ ਕੀਤੀਆਂ ਆਪਣੇ ਘਰ ਵਾਲੇ ਦੀਆਂ ਕਿ ਉਹ ਕਿਸੇ ਨੂੰ ਪੈਸੇ ਦੇ ਕੇ ਉਸ ਦੇ ਪੁੱਤਰ ਦਾ ਵਿਆਹ ਕਰਵਾ ਦੇਵੇ, ਪਰ ਉਸਦੀ ਕਿਸੇ ਨੇ ਕੋਈ ਨਾ ਸੁਣੀ। ਉਸਨੇ ਆਪਣੀਆਂ ਚਾਰ ਧੀਆਂ ਦਾ ਵਿਆਹ ਤਾਂ ਕਰ ਦਿੱਤਾ, ਪਰ ਉਹ ਚਾਰੋਂ ਖੁਸ਼ੀ ਨਹੀਂ ਸਨ। ਪੇਕਿਆਂ ਵਿੱਚੋਂ ਕੋਈ ਹੈ ਨਹੀਂ ਸੀ ਜੋ ਉਸਦਾ ਕੋਈ ਸਾਥ ਦੇ ਦਿੰਦਾ। ਅਸਲ ਵਿੱਚ ਨੰਦੀ ਬਹੁਤ ਹੀ ਗਰੀਬ ਘਰੋਂ ਸੀ। ਉਹ ਟੱਪਰੀਵਾਸ ਘਰਾਣੇ ਨਾਲ ਸੰਬੰਧਿਤ ਰੱਖਦੀ ਸੀ। ਟੱਪਰੀਵਾਸ ਮਾਪੇ ਜਦੋਂ ਦੇਸ-ਪਰਦੇਸ ਘੁੰਮਦੇ ਆਏ ਤਾਂ ਉਸ ਦਾ ਮੇਲ ਜਗਸੀਰ ਦੇ ਪਿਓ ਨਾਲ ਹੋ ਗਿਆ ਸੀ। ਉਸਨੇ ਘਰੋਂ ਨੱਸ ਕੇ ਉਸ ਨਾਲ ਵਿਆਹ ਕਰਵਾ ਲਿਆ ਸੀ, ਜਿਸ ਕਾਰਨ ਉਸਦੇ ਪੇਕਿਆਂ ਨੇ ਉਸ ਨਾਲ ਰਿਸ਼ਤਾ ਤੋੜ ਦਿੱਤਾ ਸੀ। ਨੰਦੀ ਆਪਣੇ ਅੰਦਰਲੇ ਦੁੱਖ ਨੂੰ ਆਪਣੇ ਪੁੱਤਰ ਨਾਲ ਸਾਂਝਾ ਕਰਦੀ ਤੇ ਜਗਸੀਰ ਆਪਣੀ ਮਾਂ ਦੇ ਦੁੱਖਾਂ ਨੂੰ ਸੁਣ ਕੇ ਉਸਦੇ ਧਿਆਨ ਹੋਰ ਪਾਸੇ ਲਗਾਉਣ ਲੱਗ ਜਾਂਦਾ। ਕਦੇ ਉਹ ਆਪਣੇ ਖੇਤਾਂ ਦੀ ਗੱਲ ਕਰਨ ਲੱਗ ਜਾਂਦਾ। ਫਿਰ ਨੰਦੀ ਆਪਣੀ ਸੰਦੂਖੜੀ ਵਿੱਚੋਂ ਥੋੜ੍ਹੇ ਜਿਹੇ ਪੈਸੇ ਦੇ ਕੇ ਸਮਾਨ ਲਿਆਉਣ ਲਈ ਆਖਦੀ ਹੈ ਤੇ ਨਾਲ ਹੀ ਉਹਨੂੰ ਕਹਿੰਦੀ ਹੈ ਕਿ ਉਹ ਇਸ ਦੇ ਮਰਨ ਦੇ ਬਾਅਦ ਵੀ ਸੰਦੂਖੜੀ ਨੂੰ ਹੱਥ ਨਾ ਲਾਵੇ, ਇਸ ਵਿੱਚ ਬਚੇ ਰੁਪਈਆਂ ਨਾਲ ਉਸ ਉੱਪਰ ਕੱਫਣ ਪਾ ਦੇਵੇ। ਇਹ ਗੱਲ ਨੂੰ ਮਜ਼ਾਕ ਵੱਲ ਲੈ ਜਾਂਦਾ ਸੀ ਜਗਸੀਰ। ਪਰ ਜਗਸੀਰ ਕਹਿੰਦਾ ਸੀ ਕਿ ਮਾਂ, ਮੈਂ ਤੈਨੂੰ ਦੁਸ਼ਾਲਾ ਪਾਵਾਂਗਾ ਤੇ ਕਹਿ ਕੇ ਉਹਨੂੰ ਹਸਾਉਂਦਾ ਰਹਿੰਦਾ ਸੀ। ਜਗਸੀਰ ਜਿਨ੍ਹਾਂ ਖੇਤਾਂ ਨੂੰ ਆਪਣਾ ਮੰਨਦਾ ਸੀ, ਅਸਲ ਵਿੱਚ ਉਹ ਖੇਤ ਉਸਦੇ ਨਹੀਂ ਸਨ। ਉਹ ਪਿੰਡ ਦੇ ਇੱਕ ਭੱਦਰ ਪੁਰਸ਼ ਧਰਮ ਸਿੰਘ ਦੇ ਸਨ। ਇਹਨਾਂ ਖੇਤਾਂ ਵਿੱਚ ਪਹਿਲਾਂ ਉਸਦਾ ਪਿਤਾ ਖੂਬ ਕੰਮ ਕਰਦਾ ਸੀ ਤੇ ਉਹ ਹਰ ਰੋਜ਼ ਸਵੇਰੇ ਉੱਠ ਕੇ ਤਿਆਰ ਹੋ ਕੇ ਚਾਹ ਪੀਣ ਤੋਂ ਬਾਅਦ ਧਰਮ ਸਿੰਘ ਦੇ ਘਰੋਂ ਬਲਦ ਲੈ ਕੇ ਜਾਂਦਾ ਸੀ ਤੇ ਖੇਤਾਂ ਵਿੱਚ ਕੰਮ ਨਾ ਕੰਮ ਕਰਦਾ ਸੀ। ਉੱਧਰ ਜਿਹੜਾ ਧਰਮ ਸਿੰਘ ਸੀ, ਉਸਦਾ ਪੁੱਤਰ ਬੰਤਾ ਸਿੰਘ ਸੀ, ਜੋ ਕਿ ਜਗਸੀਰ ਸਿੰਘ ਨੂੰ ਪਸੰਦ ਨਹੀਂ ਸੀ ਕਰਦਾ। ਉਹ ਹਮੇਸ਼ਾ ਹੀ ਉਸਦੇ ਵਿਰੁੱਧ ਰਹਿੰਦਾ ਸੀ। ਪਰ ਧਰਮ ਸਿੰਘ ਆਪਣੇ ਪੁੱਤਰ ਦੀ ਪਰਵਾਹ ਨਹੀਂ ਸੀ ਕਰਦਾ। ਉਹ ਜਗਸੀਰ ਨੂੰ ਆਪਣਾ ਪੁੱਤਰ ਹੀ ਸਮਝਦਾ ਸੀ, ਕਿਉਂਕਿ ਉਸਦੇ ਪਿਤਾ ਨੇ ਹਮੇਸ਼ਾ ਉਸਦਾ ਸਾਥ ਦਿੱਤਾ ਸੀ। ਉਸਨੇ ਇੱਕ ਪੈਲੀ ਜਗਸੀਰ ਨੂੰ ਦੇ ਦਿੱਤੀ ਹੋਈ ਸੀ। ਬੰਤਾ ਇਸ ਪੈਲੀ ਨੂੰ ਜਗਸੀਰ ਕੋਲੋਂ ਵਾਪਸ ਲੈਣਾ ਚਾਹੁੰਦਾ ਸੀ। ਜਗਸੀਰ ਦੀ ਪੈਲੀ ਦੀ ਹਾਲਤ ਬੜੀ ਖਰਾਬ ਸੀ, ਪਰ ਬੰਤੇ ਨੂੰ ਪਾਣੀ ਦੇਣ ਲਈ ਕਹਿਣ ਦੀ ਹਿੰਮਤ ਨਹੀਂ ਸੀ ਕਰ ਪਾਉਂਦਾ ਵੀ ਉਹ ਉਸ ਨੂੰ ਪਾਣੀ ਦੇ ਦੇਵੇ। ਉਹ ਬਲਦਾਂ ਨਾਲ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਆਪਣੀ ਪੈਲੀ ਨੂੰ ਵਾਹ ਲੈਂਦਾ ਸੀ। ਉਸ ਦੀ ਮਾਂ ਨੰਦੀ ਹਫ਼ਦੀ ਹੋਈ ਉਸ ਲਈ ਤੇ ਬਲਦਾਂ ਲਈ ਰੋਟੀ ਲੈ ਕੇ ਆਉਂਦੀ ਤੇ ਮੜ੍ਹੀ 'ਤੇ ਚੜ੍ਹਾਉਣ ਲਈ ਗੁੜ ਤੇ ਚੌਲ ਵੀ ਲਿਆਉਂਦੀ ਸੀ। ਨੰਦੀ ਦੇ ਪਿਤਾ। ਇਸੇ ਤਰ੍ਹਾਂ ਨੰਦੀ ਦੇ ਪਤੀ ਦੀ ਮੜ੍ਹੀ ਵੀ ਇਸ ਖੇਤ ਦੇ ਇੱਕ ਤਰਫ਼ ਲਾਗੇ, ਜੋ ਕਿ ਟਾਹਲੀ ਦੇ ਰੁੱਖ ਹੇਠਾਂ ਸੀ। ਉਹ ਗੁੜ ਤੇ ਚੌਲ ਚੜ੍ਹਾਉਣ ਤੋਂ ਬਾਅਦ ਉਹ ਇੱਕ ਵਾਰ ਫਿਰ ਆਪਣੇ ਪਤੀ ਨਾਲ ਗੁੱਸਾ ਜ਼ਾਹਰ ਕਰਦੀ ਹੋਈ ਆਖਦੀ ਕਿ ਉਹ ਮਰਨ ਤੋਂ ਪਹਿਲਾਂ ਆਪਣੇ ਪੁੱਤਰ ਦਾ ਵਿਆਹ ਕਿਉਂ ਨਾ ਕਰ ਗਿਆ। ਆਖਰਕਾਰ ਰੋਟੀ ਖਾਂਦਿਆਂ ਹੋਇਆਂ ਜਗਸੀਰ ਆਪਣੀ ਬੁੱਢੀ ਮਾਂ ਦੀ ਬੇਬਸੀ ਤੋਂ ਦੁਖੀ ਹੋ ਜਾਂਦਾ ਤੇ ਪੂਰੀ ਰੋਟੀ ਵੀ ਨਹੀਂ ਖਾ ਸਕਦਾ ਸੀ। ਜਗਸੀਰ ਆਪਣੇ ਹੋਰਾਂ ਦੋਸਤਾਂ ਨਾਲ ਆਪਣੇ ਇੱਕ ਦੋਸਤ ਨਿੱਕੇ ਦੇ ਵਿਆਹ 'ਤੇ ਜਾਂਦਾ ਹੈ। ਜਗਸੀਰ ਦੀ ਨਰੋਈ ਦੇਹ ਤੇ ਸੋਹਣਾ ਸੁਨੱਖਾ ਮੱਥਾ ਦੇਖ ਕੇ ਕਈ ਕੁੜੀਆਂ ਕੁੜੀਆਂ ਉਸ ਨਾਲ ਠੱਠਾ ਮਖੌਲ ਕਰਦੀਆਂ। ਇਹ ਸਥਿਤੀ ਉਸਦੇ ਮਨ ਦੇ ਵਿੱਚ ਤਰੰਗਾਂ ਲੈ ਕੇ ਆਉਂਦੀ, ਪਰ ਉਹ ਇਹਨਾਂ ਤਰੰਗਾਂ ਨੂੰ ਦਬਾ ਲੈਂਦਾ ਸੀ। ਨਿੱਕੇ ਦੀ ਪਤਨੀ ਜੋ ਕਿ ਭਾਨੀ ਦੇਖ ਕੇ ਬੜਾ ਹੀ ਖੁਸ਼ ਹੁੰਦਾ ਹੈ ਤੇ ਆਪਣੇ ਆਪ ਨੂੰ ਉਸ ਵੱਲ ਖਿੱਚਿਆ ਹੋਇਆ ਮਹਿਸੂਸ ਕਰਦਾ ਹੈ। ਜਦੋਂ ਵੀ ਉਹ ਸੌਂਦਾ ਤਾਂ ਉਸ ਭਾਨੀ ਦੇ ਸੁਪਨੇ ਆਉਂਦੇ ਰਹਿੰਦੇ ਸੀ। ਉਹ ਕਿਸੇ ਨਾ ਕਿਸੇ ਬਹਾਨੇ ਭਾਨੀ ਨਾਲ ਗੱਲਾਂ ਕਰਨਾ ਚਾਹੁੰਦਾ ਸੀ। ਇਸ ਦਾ ਮੌਕਾ ਉਸ ਨੂੰ ਵੀ ਮਿਲ ਜਾਂਦਾ, ਜਦੋਂ ਧਰਮ ਸਿੰਘ ਉਸ ਨੂੰ ਪਿੰਡੋਂ ਕੁਝ ਸਮਾਨ ਲਿਆਉਣ ਲਈ ਭੇਜਦਾ ਹੈ। ਸਮਾਨ ਲਿਆਉਣ ਤੋਂ ਪਹਿਲਾਂ ਉਹ ਆਪਣੇ ਨਿੱਕੇ ਦੋਸਤ ਨਾਈ ਦੇ ਘਰ ਜਾਂਦਾ ਹੈ। ਉੱਧਰ ਨਿੱਕਾ ਘਰ ਨਹੀਂ ਹੁੰਦਾ। ਉਹ ਭਾਨੀ ਨਾਲ ਖੂਬ ਗੱਲਾਂ ਕਰਦਾ ਹੈ। ਭਾਨੀ ਵੀ ਉਸਦੀ ਦਲੇਰੀ ਨਾਲ ਪੇਸ਼ ਆਉਂਦੀ ਹੈ। ਉਹ ਉਸਦੀ ਤੇ ਉਸਦੇ ਸਰੀਰ ਦੀ ਤਾਰੀਫ਼ ਕਰਦੀ ਹੈ। ਜਦੋਂ ਇਸ ਗੱਲ ਬਾਰੇ ਨਿੱਕੇ ਨੂੰ ਪਤਾ ਚੱਲ ਜਾਂਦਾ ਹੈ ਤਾਂ ਉਹ ਭਾਨੀ ਨੂੰ ਬਹੁਤ ਜ਼ਿਆਦਾ ਕੁੱਟਦਾ ਹੈ। ਜਗਸੀਰ ਨੂੰ ਜਦੋਂ ਇਸ ਕੁੱਟ ਦਾ ਪਤਾ ਲੱਗਦਾ ਹੈ ਤਾਂ ਉਹ ਸ਼ਰਾਬ ਦੇ ਨਸ਼ੇ ਵਿੱਚ ਨਿੱਕੇ ਦੇ ਘਰ ਜਾ ਕੇ ਉਸਨੂੰ ਬੁਰਾ ਭਲਾ ਕਹਿੰਦਾ। ਖੂਨ ਖਰਾਬੇ ਦੇ ਡਰ ਦੇ ਕਾਰਨ ਪਿੰਡ ਦੇ ਕੁਝ ਲੋਕ ਜਗਸੀਰ ਨੂੰ ਉਸਦੇ ਘਰ ਪਹੁੰਚਾ ਦਿੰਦੇ ਨੇ, ਪਰ ਇਸ ਘਟਨਾ ਦਾ ਢਿੰਡੋਰਾ ਪੂਰੇ ਪਿੰਡ ਵਿੱਚ ਪੈ ਜਾਂਦਾ। ਭਾਨੀ ਦਾ ਪਿਓ ਤੇ ਭਰਾ ਉਸ ਨੂੰ ਆ ਕੇ ਲੈ ਜਾਂਦੇ ਨੇ। ਭਾਨੀ ਢਾਈ ਤਿੰਨ ਸਾਲ ਘਰ ਵਾਪਸ ਨਹੀਂ ਆਉਂਦੀ। ਇਸ ਲਈ ਕੁਝ ਦਾ ਜ਼ਿੰਮੇਵਾਰ ਜਗਸੀਰ ਆਪਣੇ ਆਪ ਨੂੰ ਸਮਝਣ ਲੱਗ ਜਾਂਦਾ। ਉਸ ਅੰਦਰ ਗੁਨਾਹ ਦੀ ਭਾਵਨਾ ਘਰ ਕਰ ਜਾਂਦੀ ਹੈ। ਉਹ ਆਪਣੇ ਗੁਨਾਹ ਤੋਂ ਬਚਣ ਲਈ ਉਹ ਅਫੀਮ ਦਾ ਸਹਾਰਾ ਲੈਣ ਲੱਗ ਜਾਂਦਾ। ਨਿੱਕਾ ਮੋਟਾ ਕੰਮ ਕਰਦਾ ਸੀ।
ਉੱਧਰ ਨਿੱਕੇ ਨੇ ਮੌਕੇ ਨੂੰ ਦੇਖਦੇ ਹੋਏ ਭਾਨੀ ਨੂੰ ਆਪਣੇ ਘਰ ਲੈ ਆਂਦਾ। ਜਗਸੀਰ ਕਿਸੇ ਤਰ੍ਹਾਂ ਨਿੱਕੇ ਦੇ ਘਰ ਜਾ ਕੇ ਭਾਨੀ ਨੂੰ ਆਪਣੇ ਮਨ ਦੀ ਅਵਸਥਾ ਤਾਂ ਦੱਸ ਦਿੰਦਾ ਹੈ, ਪਰ ਦੁਬਾਰਾ ਕਈ ਮਹੀਨੇ ਉਸਦੇ ਘਰ ਨਹੀਂ ਜਾਂਦਾ। ਨਿੱਕੇ ਤੇ ਜਗਸੀਰ ਦੀ ਮੁੜ ਫੇਰ ਦੋਸਤੀ ਹੋ ਜਾਂਦੀ ਹੈ। ਭਾਨੀ ਦੇ ਬੱਚੇ ਵੀ ਹੋ ਜਾਂਦੇ ਹਨ। ਉਹ ਉਹਨਾਂ ਦੇ ਘਰ ਆਉਂਦਾ ਜਾਂਦਾ ਰਹਿੰਦਾ ਹੈ। ਉਹ ਭਾਨੀ ਦੇ ਨਿੱਕੇ-ਨਿੱਕੇ ਕੰਮਾਂ ਵਿੱਚ ਹੱਥ ਵਟਾਉਂਦਾ ਹੈ। ਦੋਵੇਂ ਇੱਕ ਦੂਜੇ ਨਾਲ ਆਪਣਾ ਦੁੱਖ ਵੀ ਸਾਂਝਾ ਕਰਦੇ ਨੇ। ਭਾਨੀ ਦੇ ਬੱਚੇ ਉਸਨੂੰ ਚਾਚਾ-ਚਾਚਾ ਕਹਿ ਕੇ ਬੁਲਾਉਂਦੇ ਹਨ। ਜਗਸੀਰ ਭਾਨੀ ਦੀ ਖੁਸ਼ੀ ਵਿੱਚ ਹੀ ਖੁਸ਼ ਰਹਿੰਦਾ ਹੈ। ਨਿੱਕੇ ਦੋਸਤ ਨੂੰ ਕੋਈ ਇਤਰਾਜ਼ ਨਹੀਂ ਹੁੰਦਾ। ਪਰ ਜਗਸੀਰ ਇੱਕ ਅਨੋਖੇ ਦਰਦ ਨਾਲ ਹੀ ਅੰਦਰੋਂ ਆਪਣੇ ਆਪ ਨੂੰ ਬੰਨ੍ਹਿਆ ਹੋਇਆ ਮਹਿਸੂਸ ਕਰਦਾ ਹੈ। ਜਗਸੀਰ ਇੱਕ ਚੰਗਾ ਕਾਮਾ ਬਣ ਜਾਂਦਾ ਹੈ। ਹੁਣ ਖੇਤਾਂ ਦਾ ਕੰਮ ਧਰਮ ਸਿੰਘ ਦਾ ਪੁੱਤਰ ਭੰਤਾ ਸੰਭਾਲ ਲੈਂਦਾ ਹੈ। ਉਹ ਜਗਸੀਰ ਕੋਲੋਂ ਬਹੁਤ ਕੰਮ ਲੈਂਦਾ ਹੈ। ਉਸਦਾ ਸਾਰਾ ਕੰਮ ਕਰਨ ਤੋਂ ਬਾਅਦ ਜਗਸੀਰ ਆਪਣੀ ਪੈਲੀ ਦਾ ਕੰਮ ਕਰਦਾ ਹੈ। ਪਰ ਭੰਤਾ ਜਗਸੀਰ ਨੂੰ ਕਈ ਤਰ੍ਹਾਂ ਦੇ ਵਿਅੰਗ ਕੱਸਦਾ ਹੈ ਤੇ ਉਸਨੂੰ ਚੰਗਾ-ਮਾੜਾ ਬੋਲਦਾ ਹੈ, ਉਸਦੇ ਪਿਤਾ ਨੂੰ ਗਾਲ੍ਹਾਂ ਕੱਢਦਾ ਹੈ, ਪਰ ਉਹ ਫਿਰ ਵੀ ਚੁੱਪ ਰਹਿੰਦਾ ਸੀ। ਠੰਡੀਆਂ ਰਾਤਾਂ ਵਿੱਚ ਪਾਣੀ ਦਾ ਕੰਮ ਕਰਦਿਆਂ ਉਸਦੀ ਹਾਲਤ ਖ਼ਰਾਬ ਹੋ ਜਾਂਦੀ। ਭੰਤਾ ਟਾਹਲੀ ਹੇਠ ਬੈਠਾ ਅੱਗ ਸੇਕਦਾ ਰਹਿੰਦਾ ਸੀ। ਉਸਦੇ ਉੱਪਰ ਹਮੇਸ਼ਾ ਹੁਕਮ ਚਲਾਉਂਦਾ ਰਹਿੰਦਾ। ਉਸਦੇ ਜਾਣ ਤੋਂ ਬਾਅਦ ਜਗਸੀਰ ਆਪਣੀ ਥਕਾਵਟ ਤੇ ਠੰਢਕ ਨੂੰ ਖ਼ਤਮ ਕਰਨ ਲਈ ਅਫ਼ੀਮ ਦਾ ਸਹਾਰਾ ਲੈ ਲੈਂਦਾ ਸੀ। ਆਪਣੇ ਪਿਤਾ ਦੀ ਮੜ੍ਹੀ ਦੇ ਕੋਲ ਬਲਦੀ ਅੱਗ ਨੂੰ ਸੇਕਦਾ ਤੇ ਗੁੱਸਾ-ਮੁੱਸਾ ਹੋ ਕੇ ਪਿਆ ਰਹਿੰਦਾ। ਜਦੋਂ ਨੀਂਦ ਖੁੱਲ੍ਹਦੀ ਤਾਂ ਉਹ ਆਪਣੇ ਘਰ ਦੇ ਵੱਲ ਚੱਲ ਪੈਂਦਾ ਸੀ, ਪਰ ਉਹ ਤੇਜ਼ ਬੁਖ਼ਾਰ ਚੜ੍ਹ ਜਾਂਦਾ। ਬੁਖ਼ਾਰ ਤੇਜ਼ ਹੋਣ ਦੇ ਕਾਰਨ ਉਹ ਖੇਤਾਂ ਦੇ ਵੱਲ ਨਹੀਂ ਜਾਂਦਾ। ਉਹ ਦੋ-ਤਿੰਨ ਦਿਨ ਖੇਤਾਂ ਵਿੱਚ ਗੇੜਾ ਵੀ ਨਹੀਂ ਮਾਰਨ ਜਾਂਦਾ। ਬੁਖ਼ਾਰ ਦੇ ਕਾਰਨ ਉਸ ਦੀਆਂ ਲੱਤਾਂ ਕੰਬਦੀਆਂ ਰਹਿੰਦੀਆਂ। ਆਪਣੀ ਮਾਂ ਦੇ ਸੌਂ ਜਾਣ ਤੋਂ ਪਿੱਛੋਂ ਉਹ ਹਿੰਮਤ ਕਰਕੇ ਆਪਣੇ ਦੁੱਖ-ਸੁੱਖ ਦੇ ਸਾਥੀ ਰੌਣਕੀ ਦੀ ਭੱਠੀ ਵੱਲ ਨੂੰ ਤੁਰ ਪੈਂਦਾ। ਪਰ ਕਮਜ਼ੋਰੀ ਕਾਰਨ ਉਹ ਥੋੜ੍ਹੀ ਦੂਰੀ ਤੋਂ ਹੀ ਇੱਕ ਲੱਕੜੀ ਦੇ ਮੁੱਠ 'ਤੇ ਬਹਿ ਜਾਂਦਾ। ਉਸਦੀ ਨਜ਼ਰ ਆਪਣੇ ਵਿਹੜੇ ਦੇ ਮਕਾਨਾਂ ਵੱਲ ਪੈਂਦੀ ਹੈ ਤੇ ਉਹ ਸੋਚਦਾ ਰਹਿੰਦਾ ਹੈ ਕਿ ਇਹਨਾਂ ਘੁਰਨੇ ਵਰਗੇ ਮਕਾਨਾਂ ਵਿੱਚ ਵਰ੍ਹਿਆਂ ਤੋਂ ਲੋਕ ਦਿਨ ਕੱਟ ਰਹੇ ਹਨ। ਕੋਠੇ ਸੱਤਣ ਦੀ ਉਹਨਾਂ ਵਿੱਚ ਹਿੰਮਤ ਨਹੀਂ। ਉਹ ਸਭ ਕਿਸਮਤ ਦੇ ਭਰੋਸੇ ਜੀ ਰਹੇ ਹਨ। ਉਹਨਾਂ ਦੇ ਚਿਹਰੇ ਹਮੇਸ਼ਾ ਬੁੱਝੇ ਰਹਿੰਦੇ ਹਨ। ਉਸ ਅੰਦਰੋਂ ਇਹ ਕਹਾਵਤ ਨਿਕਲਦੀ ਹੈ, ਬੰਦਿਆ ਤੇਰੀਆਂ ਦਸ ਦੇਹੀਆਂ, ਇੱਕੋ ਗਈ ਵਿਹਾ, ਬਾਕੀ ਕਿੱਧਰ ਗਈਆਂ।
ਕਹਾਵਤ ਨਿਕਲਦੀ ਹੈ, ਦੁੱਖਾਂ ਵੱਲ ਇਸ਼ਾਰਾ ਕਰਦੀ ਹੈ। ਉਹ ਇਹ ਸੋਚਦਾ ਹੀ ਉੱਠ ਕੇ ਰੌਣਕੀ ਦੀ ਭੱਠੀ 'ਤੇ ਪੁੱਜਦਾ ਹੈ। ਰੌਣਕੀ ਦੀ ਪਤਨੀ ਸਭ ਕੁਝ ਸੁਣ ਕੇ ਕਿਧਰੇ ਚਲੀ ਗਈ। ਇਸ ਲਈ ਉਹ ਇਕੱਲਾ ਹੀ ਰਹਿ ਰਿਹਾ ਸੀ। ਜਗਸੀਰ ਨੂੰ ਬੁਖ਼ਾਰ ਚੜ੍ਹਿਆ ਵੇਖ ਕੇ ਉਸ ਨੂੰ ਦੋ ਗੋਲੀਆਂ ਖਾਣ ਨੂੰ ਦੇ ਦਿੰਦਾ। ਦੋਵੇਂ ਦੋਸਤ ਇੱਕ ਦੂਜੇ ਦੀ ਜ਼ਿੰਦਗੀ ਦੇ ਦੁੱਖ ਫਰੋਲਦੇ। ਰੌਣਕੀ ਦਾ ਦਰਦ ਉਸ ਦੀਆਂ ਅੱਖਾਂ ਵਿੱਚ ਹੰਝੂ ਬਣ ਕੇ ਵਹਿ ਤੁਰਦਾ ਸੀ। ਗੱਲਾਂ ਕਰਦਿਆਂ ਕਰਦਿਆਂ ਘੰਟੇ ਬੀਤ ਜਾਂਦੇ। ਇਸ ਦੌਰਾਨ ਉਹਨਾਂ ਨੂੰ ਜਾਗੋ ਆਈ ਦੀ ਆਵਾਜ਼ ਆਉਂਦੀ ਹੈ, ਜੋ ਕਿ ਪਿੰਡ ਦੀਆਂ ਮੁਟਿਆਰਾਂ ਕਿਸੇ ਦੇ ਵਿਆਹ ਦੀ ਖੁਸ਼ੀ ਵਿੱਚ ਜਾਗੋ ਕੱਢ ਕੱਢ ਰਹੀਆਂ ਸਨ। ਇਹਨਾਂ ਦੇ ਕੋਲ ਪੁੱਜਣ 'ਤੇ ਇੱਕ ਮੁਟਿਆਰ ਨੇ ਰੌਣਕੀ ਨੂੰ ਧੱਕਾ ਮਾਰਿਆ ਤੇ ਮਜ਼ਾਕ ਵੀ ਕੀਤਾ। ਸਹਿਜੇ ਸਹਿਜੇ ਇਹ ਅੱਗੇ ਵੱਲ ਚਲੀਆਂ ਗਈਆਂ। ਉਹਨਾਂ ਦੇ ਜਾਣ ਤੋਂ ਬਾਅਦ ਦੋਵੇਂ ਉਹਨਾਂ ਮੁਟਿਆਰਾਂ ਦੀਆਂ ਮਿੱਠੀਆਂ ਟਕੋਰਾਂ ਤੇ ਮਜ਼ਾਕਾਂ, ਉਹਨਾਂ ਦੀ ਅਕਲ, ਮੂੰਹ ਜ਼ੋਰੀ ਬਾਰੇ ਗੱਲਾਂ ਕਰਦੇ। ਫਿਰ ਉਹ ਦੋਵੇਂ ਉੱਥੇ ਹੀ ਸੌਂ ਜਾਂਦੇ ਹਨ। ਸਵੇਰੇ ਉੱਠ ਕੇ ਉਹ ਆਪਣੇ ਘਰ ਆ ਜਾਂਦਾ ਹੈ। ਬੁਖ਼ਾਰ ਤਾਂ ਉਤਰ ਗਿਆ ਸੀ, ਪਰ ਕਮਜ਼ੋਰੀ ਕਾਰਨ ਜਗਸੀਰ ਚੱਲ ਫਿਰ ਨਹੀਂ ਸੀ ਸਕਦਾ। ਇੱਕ ਹਫ਼ਤੇ ਬਾਅਦ ਉਹ ਖੇਤਾਂ ਵੱਲ ਜਾਣ ਦੀ ਹਿੰਮਤ ਕਰਦਾ ਤਾਂ ਰਸਤੇ ਵਿੱਚ ਉਸ ਨੂੰ ਆਪਣਾ ਦੋਸਤ ਨਿੱਕਾ ਨਾਈ ਮਿਲਦਾ। ਰਸਮੀ ਗੱਲਬਾਤ ਕਰਨ ਤੋਂ ਬਾਅਦ ਦੋਵੇਂ ਆਪਣੇ ਆਪ ਰਸਤੇ ਵੱਲ ਚੱਲ ਜਾਂਦੇ ਹਨ। ਨਿੱਕੇ ਨੂੰ ਜਗਸੀਰ ਦਾ ਆਪਣੇ ਆਪ ਉਸ ਦੇ ਘਰ ਆ ਕੇ ਬੱਚਿਆਂ ਨਾਲ ਖੇਡਣਾ ਬੁਰਾ ਨਹੀਂ ਲੱਗਦਾ, ਪਰ ਕਈ ਗੱਲਾਂ ਸੁਣ ਕੇ ਉਹ ਜਗਸੀਰ ਨਾਲ ਰੜਕ ਜ਼ਰੂਰ ਰੱਖਣ ਲੱਗ ਪਿਆ ਸੀ। ਨਿੱਕੇ ਦੀ ਇਸ ਰੜਕ ਨੂੰ ਉਸਦਾ ਭੂਆ ਦਾ ਪੁੱਤਰ ਹੋਰ ਵੀ ਵਧਾ ਦਿੰਦਾ ਹੈ। ਉਹ ਨਹੀਂ ਚਾਹੁੰਦਾ ਕਿ ਜਗਸੀਰ ਨਿੱਕੇ ਦੇ ਘਰ ਆ ਜਾਵੇ। ਨਿੱਕੇ ਦਾ ਜਗਸੀਰ ਪ੍ਰਤੀ ਰਵੱਈਆ ਬਹੁਤ ਰੁੱਖਾ ਹੋ ਜਾਂਦਾ ਸੀ, ਜਿਸ ਕਾਰਨ ਉਹ ਨਿੱਕੇ ਦੇ ਘਰ ਜਾਣਾ ਘਟਾ ਰਿਹਾ ਸੀ। ਜਗਸੀਰ ਨੇ ਖੇਤਾਂ ਵਿੱਚ ਕੰਮ ਕਰਨਾ ਫੇਰ ਸ਼ੁਰੂ ਕਰ ਦਿੱਤਾ। ਇੱਕ ਦਿਨ ਉਸਨੇ ਆਪਣੇ ਖੇਤ ਦੀ ਟਾਹਲੀ ਨੂੰ ਡਿੱਗਿਆ ਦੇਖ ਕੇ ਉਹ ਉੱਥੋਂ ਭੱਜ ਲਿਆ। ਉੱਥੇ ਕਈ ਬੰਦੇ ਵੀ ਖਲੋਤੇ ਦੇਖੇ। ਉਹ ਉਹਨਾਂ ਨਾਲ ਜਦੋਂ ਗੱਲਬਾਤ ਕਰਦਾ ਤਾਂ ਉਸਨੂੰ ਪਤਾ ਲੱਗਦਾ ਹੈ ਕਿ ਭੰਤੇ ਨੇ ਇਸ ਟਾਹਲੀ ਦਾ ਸੌਦਾ ਮੰਡੀ ਵਾਲੇ ਟਾਹਲੀਏ ਸਾਹ ਨਾਲ ਕਰ ਲਿਆ ਹੈ। ਉਹ ਉਸਦੇ ਬੰਦੇ ਹਨ। ਜਗਸੀਰ ਨੂੰ ਬਹੁਤ ਗੁੱਸਾ ਆਉਂਦਾ ਹੈ, ਪਰ ਪਿੰਡ ਵੱਲ ਜਾਂਦਿਆਂ ਉਸਦਾ ਗੁੱਸਾ ਜਿਹੜਾ ਹੁੰਦਾ ਉਦਾਸੀ ਵਿੱਚ ਬਦਲ ਜਾਂਦਾ ਹੈ। ਅੱਜ ਉਸਨੂੰ ਆਪਣਾ ਨੀਵੀਂ ਜਾਤ ਦਾ ਸੀਰੀ ਹੋਣਾ ਉਹਨੂੰ ਬਹੁਤ ਬੁਰਾ ਲੱਗ ਰਿਹਾ ਸੀ। ਉਹ ਘਰ ਪੁੱਜ ਕੇ ਆਪਣੀ ਮਾਂ ਨੰਦੀ ਨੂੰ ਮਿਲੇ ਬਗੈਰ ਕੋਠੜੀ ਵਿੱਚ ਜਾ ਕੇ ਮੰਜੇ ਉੱਤੇ ਲੇਟ ਜਾਂਦਾ ਹੈ। ਮਾਂ ਦੇ ਪੁੱਛਣ 'ਤੇ ਉਹ ਰੋਂਦਾ ਹੈ ਤੇ ਟਾਹਲੀ ਦੀ ਗੱਲ ਵੀ ਦੱਸਦਾ ਹੈ। ਨੰਦੀ ਗੁੱਸੇ ਵਿੱਚ ਬੁੜਬੁੜਾਉਂਦੀ ਹੋਈ ਧਰਮ ਸਿੰਘ ਦੇ ਘਰ ਪੁੱਜ ਜਾਂਦੀ ਹੈ। ਉਹ ਧਰਮ ਸਿੰਘ ਨੂੰ ਆਪਣੇ ਪਤੀ ਦੇ ਪੁੱਤਰ ਦੀ ਗੁਲਾਮੀ, ਮਿਹਨਤ ਮੁਸ਼ੱਕਤ ਦਾ ਮਿਹਣਾ ਮਾਰਦੀ ਹੈ। ਧਰਮ ਸਿੰਘ ਨੰਦੀ ਨੂੰ ਚੁੱਪ ਕਰਾਉਣ ਲਈ ਕੋਸ਼ਿਸ਼ ਕਰਦਾ ਹੈ। ਉਸਦੀ ਸਾਰੀ ਗੱਲ ਸੁਣਨ ਤੋਂ ਬਾਅਦ ਉਹ ਉਸਨੂੰ ਸਮਝ ਜਾਂਦਾ ਹੈ ਕਿ ਇਹ ਸਭ ਕੁਝ ਉਸਦੇ ਪੁੱਤਰ ਭੰਤੇ ਦੇ ਕਾਰਨ ਹੀ ਹੋ ਰਿਹਾ ਹੈ। ਉਹ ਨੰਦੀ ਨੂੰ ਮੰਜੇ ਉੱਪਰ ਬਿਠਾ ਦਿੰਦਾ ਹੈ ਤੇ ਆਪ ਹੇਠਾਂ ਵੱਲ ਬੈਠ ਜਾਂਦਾ ਹੈ ਤੇ ਉਸਨੂੰ ਤਸੱਲੀ ਦਿੰਦਾ ਹੋਇਆ ਕਹਿੰਦਾ ਹੈ, ਤੂੰ ਫਿਕਰ ਨਾ ਕਰ ਨੰਦੀਏ। ਪਰ ਧਰਮ ਸਿੰਘ ਦੀ ਪਤਨੀ ਧੰਨੋ ਹੁੰਦੀ ਆ, ਇਹ ਸਭ ਕੁਝ ਦੇਖ ਕੇ ਆਪੇ ਤੋਂ ਬਾਹਰ ਹੋ ਜਾਂਦੀ ਹੈ। ਨੰਦੀ ਆਪਣੇ ਪਤੀ ਵੱਲੋਂ ਲਗਾਈ ਹੋਈ ਟਾਹਲੀ ਤੇ ਉਸਦੀ ਮੜ੍ਹੀ ਨੂੰ ਟੁੱਟਦਿਆਂ ਦੇ ਕੀਰਨੇ ਪਾਈ ਜਾਂਦੀ ਹੈ। ਉਸਨੂੰ ਆਪਣੇ ਪਤੀ ਦੇ ਅੰਤਮ ਬੋਲ ਵੀ ਯਾਦ ਆਉਂਦੇ ਹਨ, ਜੋ ਉਸਨੇ ਕਹੇ ਸਨ ਕਿ ਉਸਦੀ ਮੜ੍ਹੀ ਉੱਪਰ ਦੀਵਾ ਜਲਾਇਆ ਕਰੇ। ਧਰਮ ਸਿੰਘ ਨੰਦੀ ਨੂੰ ਸਹਾਰਾ ਦਿੰਦੇ ਹੋਏ ਉਸਨੂੰ ਘਰ ਛੱਡ ਕੇ ਆਉਣ ਦੇ ਬਹਾਨੇ ਜਗਸੀਰ ਨੂੰ ਵੀ ਮਿਲਦਾ ਹੈ। ਉੱਧਰ ਜਗਸੀਰ ਵੀ ਬੜਾ ਦੁਖੀ ਹੁੰਦਾ ਹੈ। ਉਹ ਧਰਮ ਸਿੰਘ ਆਪਣੀ ਪੱਗ ਦੇ ਲੜ ਨਾਲ ਉਹਨਾਂ ਦੀਆਂ ਅੱਖਾਂ ਨੂੰ ਪੂੰਝਦਾ ਹੈ, ਜਿਸ ਨੂੰ ਜਗਸੀਰ ਮਹਿਸੂਸ ਕਰਦਾ ਹੈ। ਉਸ ਤੋਂ ਅਗਲੇ ਦਿਨ ਜਗਸੀਰ ਸਾਰਾ ਦਿਨ ਆਪਣੇ ਘਰ ਹੀ ਪਿਆ ਰਹਿੰਦਾ, ਪਰ ਦਿਨ ਛਿਪਣ ਦੇ ਨਾਲ ਹੀ ਉਹ ਉੱਠ ਕੇ ਬਾਹਰ ਤੁਰ ਪੈਂਦਾ। ਰਸਤੇ ਵਿੱਚ ਉਸਨੂੰ ਇੱਕ ਭੰਤਾ ਮਿਲ ਜਾਂਦਾ ਹੈ। ਉਸਨੂੰ ਦੇਖ ਕੇ ਜਗਸੀਰ ਦੇ ਤਨ ਬਦਨ ਵਿੱਚੋਂ ਅੱਗ ਨਿਕਲਣ ਲੱਗ ਪੈਂਦੀ ਹੈ। ਪਰ ਉਹ ਉਸਨੂੰ ਕੁਝ ਵੀ ਨਹੀਂ ਆਖਦਾ। ਪਰ ਉਹ ਉਸਨੂੰ ਕੁਝ ਆਖ ਨਾ ਸਕਿਆ। ਉੱਧਰ ਭੰਤਾ ਉਹਨੂੰ ਫਿਰ ਟਕੋਰਾਂ ਮਾਰਦਾ ਹੈ, ਤਾਨੇ ਮਿਹਣੇ ਮਾਰਦਾ ਹੈ। ਲੇਕਿਨ ਜਗਸੀਰ ਆਪਣੇ ਪਿਤਾ ਦੀ ਮੜ੍ਹੀ ਤੋੜੇ ਜਾਣ ਕਾਰਨ ਬਹੁਤ ਪਰੇਸ਼ਾਨ ਸੀ। ਹਨੇਰਾ ਹੋਣ 'ਤੇ ਉਹ ਖੇਤਾਂ ਕੋਲ ਪੁੱਜ ਜਾਂਦਾ। ਉਸਨੂੰ ਆਸਮਾਨ 'ਤੇ ਖਿੱਲਰੇ ਤਾਰੇ ਉਸਨੂੰ ਅੱਖਾਂ ਵਿੱਚ ਲਟਕਦੇ ਅੱਥਰੂ ਜਾਪਦੇ, ਜੋ ਨਾ ਤਾਂ ਡਿੱਗਦੇ ਸਨ, ਨਾ ਹੀ ਸੁੱਕਦੇ ਸਨ। ਉਹ ਹਮੇਸ਼ਾ ਭਾਨੀ ਨੂੰ ਹੀ ਕਿਹਾ ਕਰਦਾ ਸੀ ਕਿ ਉਹ ਉਸ ਲਈ ਆਸਮਾਨ ਤੋਂ ਤਾਰੇ ਤੋੜ ਕੇ ਲਿਆਵੇਗਾ, ਪਰ ਉਹ ਇਹ ਨਹੀਂ ਕਰ ਸਕਿਆ। ਅੱਜ ਉਹ ਆਪਣੇ ਖੇਤ ਵਿੱਚ ਹੀ ਡਿੱਗੀ ਹੋਈ ਟਾਹਲੀ ਨਾਲ ਸੱਖਣੀ ਹੋਈ ਪਈ ਸੀ। ਉਹ ਕੁਝ ਵੀ ਨਹੀਂ ਕਰ ਸਕਦਾ ਸੀ। ਉਹ ਟਾਹਣੀ ਦੇ ਮੁੱਢ 'ਤੇ ਬੜੇ ਪਿਆਰ ਨਾਲ ਹੱਥ ਫੇਰਦਾ ਹੈ, ਜਿਵੇਂ ਕੋਈ ਬਲਦੇ ਦੀ ਪਿੱਠ 'ਤੇ ਹੱਥ ਫੇਰਦਾ ਹੋਵੇ। ਫਿਰ ਕੁਝ ਦਿਨਾਂ ਬਾਅਦ ਉਸਨੂੰ ਪੁੱਟੀ ਹੋਈ ਟਾਹਲੀ ਹੇਠ ਇੱਕ ਟੋਆ ਜਿਹਾ ਦਿਸਿਆ। ਧਿਆਨ ਦੇਖਣ 'ਤੇ ਉਸਨੂੰ ਪਤਾ ਚੱਲਿਆ ਕਿ ਉਸਦੇ ਪਿਤਾ ਦੀ ਮੜ੍ਹੀ ਦੀ ਕਲੀ ਕੀਤੀ ਹੋਈ ਇੱਟ ਹੈ, ਉਹ ਟੋਏ ਵਿੱਚ ਵੜ ਗਈ ਸੀ। ਉਸਨੇ ਇੱਕ-ਇੱਕ ਕਰਕੇ ਸਭ ਇੱਟਾਂ ਕੱਢ ਲਈਆਂ। ਇਹਨਾਂ ਸਾਰੀਆਂ ਇੱਟਾਂ ਨੂੰ ਚੁੱਕ ਕੇ ਉਹ ਆਪਣੇ ਘਰ ਲੈ ਆਇਆ।
ਉੱਧਰ ਨੰਦੀ ਨੂੰ ਦੱਸੇ ਬਿਨਾਂ ਹੀ ਉਸਨੇ ਇਹਨਾਂ ਇੱਟਾਂ ਦੀ ਤੇ ਮਿੱਟੀ ਦੀ ਮਦਦ ਨਾਲ ਘਰ ਦੇ ਵਿਹੜੇ ਵਿੱਚ ਹੀ ਪਿਤਾ ਦੀ ਮੜ੍ਹੀ ਬਣਾ ਲਈ। ਇਸ ਲਈ ਉਸਨੂੰ ਤਸੱਲੀ ਹੋਈ, ਕਿਉਂਕਿ ਇਸ ਨਾਲ ਪਿਤਾ ਦੀਆਂ ਯਾਦਾਂ ਜੁੜੀਆਂ ਹੋਈਆਂ ਸਨ ਅਤੇ ਉਸਦੇ ਪਿਤਾ ਦੀ ਅੰਤਿਮ ਇੱਛਾ ਵੀ ਜੁੜੀ ਹੋਈ ਸੀ। ਇਹਨਾਂ ਸੋਚਾਂ ਵਿੱਚ ਹੀ ਘਿਰਿਆ ਉਹ ਕੋਠੜੀ ਵਿੱਚ ਜਾ ਕੇ ਲੰਮਾ ਪੈ ਗਿਆ। ਪਤਾ ਨਹੀਂ ਉਹ ਕਦੋਂ ਸੌਂ ਗਿਆ। ਸਵੇਰ ਹੁੰਦਿਆਂ ਹੀ ਹਿਲਾ-ਹਿਲਾ ਕੇ ਉਸਨੂੰ ਜਗਾ ਰਹੀ ਸੀ। ਜਗਸੀਰ ਉੱਠ ਕੇ ਚੁੱਪ ਕੀਤਾ ਬਾਹਰ ਨਿਕਲ ਗਿਆ। ਉੱਧਰ ਧਰਮ ਸਿੰਘ ਦਾ ਪੁੱਤਰ ਬੰਤਾ ਤੇ ਉਸਦੀ ਪਤਨੀ ਧੰਨੋ ਉਸ ਕੋਲੋਂ ਵੱਖ ਹੋਣਾ ਚਾਹੁੰਦੇ ਸਨ। ਜ਼ਮੀਨ ਦੀ ਵੰਡ ਕਰਾਉਣੀ ਚਾਹੁੰਦੇ ਸੀ। ਪਰ ਧਰਮ ਸਿੰਘ ਪਿੰਡ ਵਿੱਚ ਆਪਣੀ ਇੱਜ਼ਤ ਦੇ ਕਾਰਨ ਇਸ ਦੇ ਹੱਕ ਵਿੱਚ ਨਹੀਂ ਸੀ ਕਿ ਉਹ ਅੱਡ ਹੋ ਜਾਣ। ਦੂਜੇ ਪਾਸੇ ਨੰਦੀ ਦੀ ਗੁਆਂਢਣ ਛੁੱਟੀ ਸਵੇਰੇ ਸਾਰ ਉਸ ਕੋਲੋਂ ਸੱਬਲ ਮੰਗਣ ਲਈ ਆਉਂਦੀ ਹੈ ਤਾਂ ਵਿਹੜੇ ਵਿੱਚ ਬਣਾਈ ਮੜ੍ਹੀ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਹੈ। ਉਹ ਨੰਦੀ ਕੋਲੋਂ ਉਸ ਬਾਰੇ ਪੁੱਛਦੀ ਹੈ, ਪਰ ਉਹ ਤਾਂ ਇਸ ਮੜ੍ਹੀ ਬਾਰੇ ਨਹੀਂ ਜਾਣਦੀ ਸੀ। ਉਸਨੂੰ ਵੇਖ ਕੇ ਉਸਨੂੰ ਸਮਝਣ ਦੇਰ ਨਹੀਂ ਲੱਗਦੀ ਕਿ ਇਹ ਸਭ ਕੁਝ ਧਰਮ ਸਿੰਘ ਦੇ ਪੁੱਤਰ ਦਾ ਕੀਤਾ ਹੋਇਆ ਹੈ। ਉਹ ਧਰਮ ਸਿੰਘ ਤੇ ਉਸਦੇ ਪਰਿਵਾਰ। ਰੌਣਕੀ ਜਗਸੀਰ ਨੂੰ ਦਵਾਈ ਦਿੰਦਾ ਹੈ ਤੇ ਉਸਨੇ ਰੋਟੀ ਖਾਣੀ ਵੀ ਬੰਦ ਕਰ ਦਿੱਤੀ। ਉਸਨੂੰ ਆਪਣੀ ਦੁੱਖ ਭਰੀ ਜ਼ਿੰਦਗੀ ਬੜੀ ਯਾਦ ਆਉਂਦੀ ਹੈ। ਉਸਨੂੰ ਆਪਣੀ ਮੌਤ ਨਜ਼ਦੀਕ ਆਉਂਦੀ ਹੋਈ ਪ੍ਰਤੀਤ ਹੁੰਦੀ ਹੈ। ਉਹ ਆਪਣੇ ਦੋਸਤ ਰੌਣਕੀ ਨੂੰ ਭਾਨੀ ਨੂੰ ਸੱਦਣ ਲਈ ਕਹਿੰਦਾ ਹੈ, ਪਰ ਭਾਨੀ ਆਪਣੇ ਭਰਾ ਦੇ ਵਿਆਹ 'ਤੇ ਪੇਕੇ ਗਈ ਹੁੰਦੀ ਹੈ। ਉਹ ਮਰਨ ਤੋਂ ਪਹਿਲਾਂ ਆਪਣੇ ਦੋਸਤ ਨੂੰ ਕਹਿੰਦਾ ਹੈ ਕਿ ਉਹ ਭਾਨੀ ਨੂੰ ਆਖੇ ਕਿ ਉਹ ਉਸਦੀ ਮੜ੍ਹੀ ਦੇ ਉੱਤੇ ਜ਼ਰੂਰ ਆਇਆ ਕਰੇ। ਰੌਣਕੀ ਨੇ ਜਗਸੀਰ ਦੇ ਫੁੱਲ ਜਲ ਪ੍ਰਵਾਹ ਕਰਨ ਤੋਂ ਬਾਅਦ ਉਸਦੀ ਆਖਰੀ ਇੱਛਾ ਅਨੁਸਾਰ ਉਸਦੀ ਮੜ੍ਹੀ ਬਣਵਾ ਦਿੱਤੀ ਸੀ। ਭਾਨੀ ਭਰਾ ਦੇ ਵਿਆਹ ਤੋਂ ਜਦੋਂ ਆ ਚੁੱਕੀ ਸੀ, ਉਸਦੀ ਹਿੰਮਤ ਨਹੀਂ ਹੋਈ ਕਿ ਉਹ ਉਸ ਨੂੰ ਮੜ੍ਹੀ ਪੋਚਣ ਲਈ ਕਹੇ, ਪਰ ਉਸਨੂੰ ਮੜ੍ਹੀ 'ਤੇ ਦੀਵਾ ਜਗਦਾ ਦਿਸਿਆ, ਉਹ ਸਮਝ ਗਿਆ। ਉਸਨੂੰ ਦੀਵੇ ਦੀ ਲੋਅ ਕੰਬਦੀ, ਪਾਟਦੀ, ਅਡੋਲ ਤੇ ਫਿਰ ਉੱਚੀ ਹੁੰਦੀ ਪ੍ਰਤੀਤ ਹੁੰਦੀ। ਉਸਨੇ ਭਾਨੀ ਨੂੰ ਮੜ੍ਹੀ ਤੋਂ ਮੁੜਦਿਆਂ ਵੀ ਦੇਖਿਆ। ਰੌਣਕੀ ਨੂੰ ਭਾਨੀ ਵੀ ਦੀਵੇ ਦੀ ਲੋਅ ਵਾਂਗ ਲੱਗਦੀ ਸੀ। ਰੌਣਕੀ ਆਪਣੀਆਂ ਅੱਖਾਂ ਵਿੱਚ ਪੂੰਝਦਿਆਂ ਹੋਇਆਂ ਭਾਨੀ ਦੇ ਪਿੱਛੇ-ਪਿੱਛੇ ਚੱਲ ਪੈਂਦਾ ਹੈ। ਇਸ ਦੇ ਨਾਲ ਹੀ ਨਾਵਲ ਦਾ ਅੰਤ ਹੋ ਜਾਂਦਾ ਹੈ। ਤੁਹਾਨੂੰ ਇਹ ਅੱਜ ਦਾ ਨਾਵਲ ਕਿਵੇਂ ਲੱਗਿਆ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ। ਧੰਨਵਾਦ।